ਪੰਜਾਬ ਸਰਕਾਰ ਵਲੋਂ ਲੋਕਾਂ ਦੀ ਸਹੂਲਤ ਲਈ ਤਾਇਨਾਤ ਕੀਤੀ ਐਮਰਜੈਂਸੀ ਰਿਸਪੋਂਸ ਇੱਕ ਸੌ ਬਾਰਾਂ ਪੈਟਰੋਲੀਅਮ ਦੇ ਮੁਲਾਜ਼ਮਾਂ ਨੂੰ ਡਿਊਟੀ ਦੌਰਾਨ ਅਗਾਤ ਵਾਹਨ ਦੁਆਰਾ ਟੱਕਰ ਮਾਰਨ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਦਿੰਦਿਆਂ ਡੀਐਸਪੀ ਮੁਕੇਰੀਆਂ ਵਿਪਿਨ ਕੁਮਾਰ ਹੋਰਾਂ ਨੇ ਕਿਹਾ ਕਿ ਐਮਰਜੈਂਸੀ ਰਿਸਪੋਂਸ ਇੱਕ ਸੌ ਬਾਰਾਂ ਪੈਟਰੋਲੀਅਮ ਨੂੰ ਕਿਸੇ ਨੇ ਸੂਚਨਾ ਦਿੱਤੀ ਕਿ ਮੁਕੇਰੀਆਂ ਸ਼ੂਗਰ ਮਿੱਲ ਦੇ ਸਾਹਮਣੇ ਹਾਈਵੇ ਸੜਕ ਤੇ ਬੋਰੇ ਪਏ ਹੋਏ ਹਨ, ਜਿਸ ਨਾਲ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਹੈੱਡ ਕਾਂਸਟੇਬਲ ਰਜਿੰਦਰ ਕੁਮਾਰ ਤੇ ਪੰਜਾਬ ਹੋਮਗਾਰਡ ਅਜੈਬ ਸਿੰਘ ਵੱਲੋਂ ਬੋਰੇ ਇੱਕ ਪਾਸੇ ਕਰਦੇ ਸਮੇਂ ਸਵੇਰੇ ਤਿੰਨ ਵਜੇ ਦੇ ਲਗਭਗ ਅਗਾਤ ਵਾਹਨ ਵੱਲੋਂ ਟੱਕਰ ਮਾਰ ਕੇ ਮੁਲਾਜ਼ਮਾਂ ਨੂੰ ਫੱਟੜ ਕਰਕੇ ਅਗਾਤ ਵਾਹਨ ਚਲਾ ਗਿਆ ਤੇ ਫੱਟੜ ਮੁਲਾਜ਼ਮਾਂ ਨੂੰ ਮੁਕੇਰੀਆਂ ਸਿਵਲ ਹਸਪਤਾਲ ਐਮਰਜੈਂਸੀ ਵਾਰਡ 'ਚ ਇਲਾਜ ਅਧੀਨ ਹਨ ਅਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਡੀਐਸਪੀ ਹੋਰਾਂ ਨੇ ਕਿਹਾ ਕਿ ਸਾਡੇ ਵੱਲੋਂ ਉਸ ਵਾਹਨ ਨੂੰ ਟਰੇਸ ਕੀਤਾ ਜਾ ਰਿਹਾ, ਜਲਦੀ ਉਸ ਵਾਹਨ ਨੂੰ ਦਬੋਚਿਆ ਜਾਵੇਗਾ। ਦੇਖੋ ਪੂਰੀ ਰਿਪੋਰਟ Hoshiarpur Focus 'ਚ ਸੁਖਵਿੰਦਰ ਸਿੰਘ ਮਹਿਰਾ ਦੇ ਨਾਲ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ।
ਹੌਲਦਾਰ ਰਜਿੰਦਰ ਸਿੰਘ। ਉਹ ਬੰਦੇ ਵਾਲਾ ਮੈਨੂੰ ਉਹ ਕਰ ਗਿਆ, ਮੇਰੇ ਨੂੰ ਮਾਰ ਗਿਆ ਮੇਰੇ ਬੰਦਿਆ। ਮੈਨੂੰ ਪਤਾ ਹੀ ਨਹੀਂ, ਮੈਨੂੰ ਬਾਅਦ ਗਿਆ ਪਤਾ।
ਅੱਜ ਸਵੇਰੇ ਸਾਢੇ ਤਿੰਨ ਵਜੇ ਸਾਡੀ ਐਮਰਜੈਂਸੀ ਰਿਸਪਾਂਸ ਜਿਹੜੀ ਗੱਡੀ ਹੈਗੀ ਆ ਇੱਕ ਇੱਕ ਦੋ ਦੀ, ਉਹ ਪੈਟਰੋਲਿੰਗ ਤੇ ਸੀ ਮੁਕੇਰੀਆਂ ਦੇ ਵਿੱਚ। ਉਹਨਾਂ ਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਕਿ ਹਾਈਵੇ ਦੇ ਉੱਤੇ ਮੁਕੇਰੀਆਂ ਸ਼ੂਗਰ ਮਿਲ ਦੇ ਸਾਹਮਣੇ ਇੱਕ ਕੋਈ ਅਨਆਇਡੈਂਟੀਫਾਈ ਸਮਾਨ ਪਿਆ, ਕੁਝ ਬੋਰੇ ਪਏ ਹੋਏ ਆ ਤੇ ਉਹਨਾਂ ਨੂੰ ਰਿਮੂਵ ਕੀਤਾ ਜਾਵੇ ਤਾਂ ਕਿ ਕੋਈ ਐਕਸੀਡੈਂਟ ਨਾ ਹੋਵੇ। ਤਾਂ ਤੁਰੰਤ ਸਾਡੀ ਜਿਹੜੀ ਟੀਮ ਹੈ ਉੱਥੇ ਪਹੁੰਚੀ ਔਰ ਸਾਡੇ ਹੈੱਡ ਕਾਂਸਟੇਬਲ ਰਜਿੰਦਰ ਕੁਮਾਰ ਔਰ ਪੀਐਚਜੀ ਜਿਹੜੇ ਹੈਗੇ ਸੀ ਅਜੈਬ ਸਿੰਘ, ਇਹ ਦੋਨੋਂ ਉਤਰ ਕੇ ਔਰ ਬੋਰੇ ਪਾਸੇ ਕਰ ਰਹੇ ਸੀ ਔਰ ਪਿੱਛੇ ਤੋਂ ਜਲੰਧਰ ਸਾਈਡ ਤੋਂ ਇੱਕ ਗੱਡੀ ਆਈ, ਜਿਨ੍ਹਾਂ ਨੇ ਬਹੁਤ ਜ਼ੋਰ ਨਾਲ ਉਹਨਾਂ ਦੇ ਵਿੱਚ ਸਟਰਕ ਕੀਤਾ, ਉਹਨਾਂ ਨੂੰ ਅ, ਟੱਕਰ ਮਾਰੀ ਔਰ ਉੱਥੋਂ ਉਹ ਚਲੀ ਗਈ। ਔਰ ਅਸੀਂ ਮੌਕੇ ਤੇ ਪਹੁੰਚ ਕੇ ਦੋਨਾਂ ਇੰਜਰਡ ਜਿਹੜੇ ਸਾਡੇ ਮੁਲਾਜ਼ਮ ਨੇ, ਇਹਨਾਂ ਨੂੰ ਐਮਰਜੈਂਸੀ ਦੇ ਵਿੱਚ ਐਡਮਿਟ ਕਰਵਾਇਆ, ਜਿੱਥੇ ਦੋਨਾਂ ਦਾ ਇਲਾਜ ਚੱਲ ਰਿਹਾ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪੂਰੀ ਗੱਡੀ ਟਰੇਸ ਕਰਨ ਦੀ। ਐਫ ਆਈ ਆਰ ਦਰਜ ਕਰ ਦਿੱਤੀ ਹੈ ਤੇ ਸਾਡੀ ਜਿਹੜੀ ਅਗਲੀ ਕਾਰਵਾਈ ਹੈ ਉਹ ਚੱਲ ਰਹੀ ਹੈ।